ਹਾਂਜੀ ਸੱਜਣੋ, ਆਹ ਦੇਖੋ, ਕਹਿੰਦੇ ਮੂੰਗੀ ਹਨਾ, ਮੂੰਗੀ ਕਰਨੀ ਬਾਈ ਕੋਈ ਔਖੀ ਨਹੀਂ ਹੈਗੀ। ਤੇ ਆਹ ਦੇਖ ਲਓ ਵੀ ਤੁਹਾਡੇ ਸਾਹਮਣੇ ਹਨਾ, ਉੱਤੋਂ ਮੀਂਹ ਪਈ ਜਾਂਦਾ ਤੇ ਯੂਰੀਆ ਬਾਈ ਲਾਈ ਵੀ ਜਾਂਦੇ ਆ। ਜਿਹੜੇ ਕਹਿੰਦੇ ਆ ਨਾ ਵੀ ਝਾੜ ਘੱਟ ਕਿਉਂ ਨਿਕਲਦਾ, ਤੇ ਬਾਈ ਡੋਜ਼ ਪਾਉਣੀ ਪੈਂਦੀ ਆ। ਉਹ ਦੇਖ ਲਾ ਬਈ ਮੂੰਗੀ ਜਿਹੜੇ ਸਪੋਰਟ ਨਾਲ ਹੱਥ ਡਿੱਗਦਾ ਹਨਾ। ਤੇ ਯੂਰੀਆ ਦੀ ਪਹਿਲੀ ਖੁਰਾਕ ਸਟਾਰਟ ਵੀ ਕਰਦੀ। ਜਿਹੜੇ ਐਂ ਕਹਿੰਦੇ ਵੀ ਇਹਦਾ ਆਪੇ ਹੋ ਜਾਂਦੀ, ਨਾ, ਖੁਰਾਕ ਬਈ ਉਹਨੂੰ ਦੇਣੀ ਪੈਂਦੀ ਆ। ਤੁਹਾਡੇ ਸਾਹਮਣੇ ਆ ਹਨਾ ਯੂਰੀਆ ਦੀ ਸਟਾਰਟਿੰਗ ਆ ਬਈ। ਤੇ ਕੱਖ ਜੀ ਇੱਧਰ ਹੈਗੇ ਨੇ, ਇਹ ਤਾਂ ਕਹਿੰਦਾ ਅਸੀਂ ਬਾਅਦ 'ਚ ਸੋਚਾਂਗੇ ਕੱਖਾਂ ਬਾਰੇ, ਕਹਿੰਦਾ ਪਹਿਲਾਂ ਯੂਰੀਆ ਪਾ ਦਈਏ। ਸਾਡਾ ਪੰਪ ਥੋੜਾ ਤੇਜ਼ ਹੀ ਚੱਲਦਾ ਗਾ। ਪਹਿਲੀ ਬੋਰੀ ਆ, ਪਹਿਲੀ ਬੋਰੀ ਆ ਵੀ ਪੰਦਰਾਂ ਪੰਦਰਾਂ ਵੀਹ ਵੀਹ ਕਿਲੋ ਪਾਈ ਜਾਂਦੇ ਆ, ਠੀਕ ਆ। ਵੀ ਮੀਂਹ ਦਾ ਸਹਾਰਾ ਹੀ ਹੋ ਜੂਗਾ ਨਾ, ਵੀ ਦਬੂਗੀ ਮੂੰਗੀ। ਤੇ ਉਧਰ ਭੀਮਾ ਤੇ ਬਾਈ ਜਿਹੜੇ ਦਾ ਹਿਸਾਬ ਦਾ ਵੀ ਅੱਧਾ ਅੱਧਾ ਗੱਟਾ ਪਾ ਦੋ ਇਹਦੇ ਵਿੱਚ ਮੂੰਗੀ ਹਨਾ, ਤੇ ਫੇਰ ਹੀ ਬਈ ਹੋਊਗੀ ਇਹ। ਹੁਣ ਹੀ ਇਹਨੂੰ ਗਰੋਥ ਕਰਾਉਣ ਦਾ ਟਾਈਮ ਆ, ਤੇ ਬਈ ਰੇਹ ਸੱਟ ਦੋ।